ਆਪਾਂ ਦੋਵੇਂ ਫਰੈਂਡ ਪਹਿਲਾਂ DUBAI ਸੀ ਭਾਜੀ, ਤੇ ਆਪਾਂ DUBAI ਸੀ, ਉੱਥੇ ਅੱਠ ਅੱਠ ਸਾਲ ਲਾਏ ਆ।
ਜੀ।
ਤੋਂ ਪਹਿਲਾਂ ਆਪਾਂ ਜਿੱਦਾਂ ਚਾਹ ਦੇ ਪਰਾਠੇ ਸਟਾਰਟ ਕੀਤੇ ਸੀ। ਪਰਾਠਿਆਂ ਦੇ ਵਿੱਚ ਆਪਣੇ ਕੋਲ ਭਾਜੀ ਆਲੂ, ਗੋਭੀ, ਮੂਲੀ, ਪਿਆਜ਼ ਮਿਕਸ, ਪਨੀਰ। ਉਸ ਤੋਂ ਬਾਅਦ ਭਾਜੀ ਫਿਰ ਆਪਾਂ ਦੇਸੀ ਘੀ ਦੀ ਚੂਰੀ ਸਟਾਰਟ ਕੀਤੀ ਆ। ਤੇ ਆਪਾਂ ਪਹਿਲਾਂ ਲੇਬਰ 'ਚ ਗਏ ਸੀ, ਫਿਰ ਡਰਾਈਵਿੰਗ ਕਰਦੇ ਸੀ, ਉੱਥੇ ਟਰਾਲਾ ਚਲਾਉਂਦੇ ਸੀ।
ਕਰਾਂਗੇ।
ਉੱਪਰ ਵਾਲੇ ਦੀ ਕਿਰਪਾ ਆ ਭਾਜੀ, ਬਸ ਲੱਗੇ ਹੋਏ ਆ ਕਿਰਤ ਕਰਨ ਭਾਜੀ।
ਬਿਲਕੁਲ ਜੀ। ਖੜੇ ਆ ਜੀ ਸ਼ਾਨ ਏ PUNJAB ਪਰਾਠਾ ਹੱਟ। ਕਿਆ ਬਾਤ ਹੈ ਜੀ, ਸਰਦਾਰ ਜੀ ਇੱਥੇ ਪਰੌਂਠੇ, ਸਰੋਂ ਦਾ ਸਾਗ, ਮੱਕੀ ਦੀ ਰੋਟੀ, ਦੇਸੀ ਘੀ ਦੀ ਚੂਰੀ, ਸਪੈਸ਼ਲ ਚਕਨਾ, ਉਸ ਤੋਂ ਬਾਅਦ ਮੈਗੀ ਵਗੈਰਾ ਵੀ ਹੈਗੀ ਹੈ, ਚੀਜ਼ ਮੈਗੀ ਵੀ ਹੈਗੀ ਬਾਈ ਉਹਨਾਂ ਕੋਲੇ। ਇੱਥੇ ਲੱਗਿਆ ਹੋਇਆ ਜੀ ਇਹਨਾਂ ਦਾ ਮੈਨਿਊ। ਬਾਈ ਉਹਨਾਂ ਕੋਲ ਦੇਖਦੇ ਆ ਕੀ ਕੀ ਵੈਰਾਈਟੀਆਂ ਨੇ। ਆਓ ਗੱਲਬਾਤ ਕਰਦੇ ਆ ਸਰਦਾਰ ਸਾਹਿਬ ਨਾਲ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੀ?
ਠੀਕ ਠਾਕ ਹੋ?
ਵਧੀਆ ਵਧੀਆ ਭਾਜੀ, ਚੜ੍ਹਦੀ ਕਲਾ ਜੀ।
ਵਧੀਆ ਜੀ। ਬਹੁਤ ਸੋਹਣਾ ਤੁਹਾਡਾ ਇੱਥੇ ਕਾਰਟ ਲੱਗਿਆ ਹੋਇਆ ਜੀ। ਪਹਿਲਾਂ ਸਭ ਤੋਂ ਪਹਿਲਾਂ ਦੱਸੋ ਜੀ, ਤੁਹਾਡਾ ਨਾਮ ਕੀ ਹੈ ਜੀ?
ਭਾਜੀ ਮੇਰਾ ਨਾਮ ਸਿਮਰਨਪ੍ਰੀਤ ਸਿੰਘ ਹੈ ਜੀ।
ਠੀਕ ਹੈ ਜੀ।
ਹਾਂਜੀ ਭਾਜੀ।
ਤੇ ਭਾਜੀ ਆਪਣਾ ਕਿੱਦਾਂ ਤੁਹਾਡੇ ਦਿਮਾਗ 'ਚ ਸੈਟਅਪ ਆਇਆ ਕਿ ਤੁਸੀਂ ਇਹ ਚੀਜ਼ ਕਰਨੀ, ਕਿਵੇਂ ਆਇਆ ਆਈਡੀਆ?
ਭਾਜੀ ਆਈਡੀਆ ਇਦਾਂ, ਆਪਾਂ ਨਾ ਪਹਿਲੋਂ ਦੋਵੇਂ ਫਰੈਂਡ ਆ, ਤੇ ਆਪਾਂ ਦੋਵੇਂ ਫਰੈਂਡ ਪਹਿਲੋਂ DUBAI ਸੀ ਭਾਜੀ।
ਜੀ। ਜੀ।
ਤੇ ਆਪਾਂ DUBAI ਸੀ, ਉੱਥੇ ਅੱਠ ਅੱਠ ਸਾਲ ਲਾਏ ਆ।
ਅੱਛਾ,
ਉੱਥੇ ਅੱਠ ਅੱਠ ਸਾਲ ਲਾ ਕੇ ਤੇ ਆਪਾਂ ਪਹਿਲੋਂ ਲੇਬਰ 'ਚ ਗਏ ਸੀ, ਫਿਰ ਡਰਾਈਵਿੰਗ ਕਰਦੇ ਸੀ, ਉੱਥੇ ਟਰਾਲਾ ਚਲਾਉਂਦੇ ਸੀ।
ਬਾਤ ਹੈ ਜੀ।
ਤੇ ਟਰਾਲਾ ਚਲਾ ਕੇ ਤੇ ਫਿਰ ਆਪਾਂ ਚਲੋ ਸੋਚਿਆ ਵੀ ਹੁਣ ਮਤਲਬ ਸੱਤ ਅੱਠ ਸਾਲ ਲਾ ਲਿਆ। ਉਸ ਤੋਂ ਬਾਅਦ ਬਾਈ ਜਿੱਦਾਂ DUBAI ਗਏ, ਤੇ DUBAI ਜਿੱਦਾਂ ਪਤਾ ਤੁਹਾਨੂੰ ਵੀ ਪੀ ਆਰ ਦਾ ਸਕੋਪ ਨਹੀਂ ਹੈਗਾ। ਜਿੱਦਾਂ ਫੈਮਿਲੀ ਆਪਣੀ ਇੱਧਰ ਪਿੱਛੇ ਸੀਗੀ, ਪਿੰਡ ਸੀਗੀ, ਤੇ ਭਾਜੀ ਕਿਸੇ ਨਾ ਕਿਸੇ ਦਿਨ ਤਾਂ ਆਉਣਾ ਹੀ ਪੈਣਾ ਸੀ ਇੱਥੇ, ਹਨਾ।
ਜੀ। ਬਿਲਕੁਲ ਜੀ, ਬਿਲਕੁਲ।
ਤੇ ਭਾਵੇਂ ਦੋ ਸਾਲ ਹੋਰ ਲਾ ਲੈਂਦੇ, ਪੰਜ ਸਾਲ ਹੋਰ ਲਾ ਲੈਂਦੇ, ਆਉਣਾ ਹੀ ਪੈਣਾ ਸੀਗਾ।
ਬਿਲਕੁਲ ਜੀ।
ਸੋ ਤਾਂ ਕਰਕੇ ਭਾਈ ਸੋਚਿਆ ਵੀ ਬਾਅਦ ਵੀ ਜਾ ਕੇ ਉੱਥੇ ਕੁਛ ਨਾ ਕੁਛ ਸਟਾਰਟ ਕਰਨਾ ਹੀ ਆ, ਕਿਉਂ ਨਾ ਆਪਾਂ ਹੁਣੇ ਚੱਲੀਏ, ਹੁਣੇ ਜਾ ਕੇ ਕੁਛ ਨਾ ਕੁਛ ਸਟਾਰਟ ਕੀਤਾ ਜਾਵੇ।
ਜੀ।
ਤੇ ਤਾਂ ਕਰਕੇ ਭਾਜੀ ਫਿਰ ਆਪਣਾ ਮਤਲਬ ਇੱਥੇ ਆਉਣ ਦਾ ਸਬੱਬ ਬਣਿਆ। ਸੋ ਇੱਥੇ ਆ ਕੇ ਫਿਰ ਆਪਾਂ ਮਤਲਬ ਸੋਚਿਆ ਵੀ ਕੀ ਕੀਤਾ ਜਾਵੇ, ਕਿੱਦਾਂ ਕੀਤਾ ਜਾਵੇ।
ਜੀ।
ਤੇ ਉਹ ਬਾਅਦ 'ਚ ਭਾਜੀ ਫਿਰ ਚਲੋ ਹੌਲੀ ਹੌਲੀ ਸਲਾਹ ਕਰਦਿਆਂ ਕਰਦਿਆਂ ਆਪਾਂ ਇੱਧਰ ਨੂੰ ਆ ਗਏ ਭਾਜੀ।
ਅੱਛਾ, ਬਾਈ ਉਹਨਾਂ ਨਾਲ ਤੁਸੀਂ ਸਲਾਹ ਕੀਤੀ ਕਿ ਆਪਾਂ ਉੱਥੇ ਜਾ ਕੇ ਇੰਡੀਆ 'ਚ ਕੰਮ ਖੋਲ੍ਹਣਾ ਆ, ਤੇ ਫਿਰ ਉਸ ਤੋਂ ਬਾਅਦ ਤੁਹਾਡੇ ਕੋਲ ਇਹ ਆਈਡੀਆ ਆਇਆ।
ਹਾਂਜੀ ਹਾਂਜੀ ਬਿਲਕੁਲ ਭਾਜੀ, ਬਿਲਕੁਲ ਭਾਜੀ।
ਤੇ ਬਾਈ ਆਪਾਂ ਚਾਈਨੀਜ਼ ਫੂਡ ਵੀ ਲਾ ਸਕਦੇ ਹਾਂ ਜਾਂ ਕੋਈ ਹੋਰ ਆਈਟਮ ਵੀ ਲਾ ਸਕਦੇ ਹੋ, ਤੁਸੀਂ ਸਾਗ, ਮੱਕੀ ਦੀ ਰੋਟੀ, ਐਦਾਂ ਦੀ ਆਈਟਮ ਕਿਉਂ ਚੂਜ਼ ਕੀਤੀ?
ਭਾਜੀ ਟੂ ਬੀ ਓਨੈਸਟ ਆਪਾਂ ਤੁਹਾਨੂੰ ਸਹੀ ਗੱਲ ਦੱਸੀਏ, ਬਾਹਰ ਹੁੰਦੇ ਸੀ ਨਾ, ਤੇ ਬਾਹਰ ਭਾਈ ਜਿੱਦਾਂ ਫਰਾਈਡੇ ਆਫ ਹੁੰਦਾ ਸੀਗਾ, ਤੇ ਉੱਥੇ ਭਾਈ ਜਿੰਨੇ ਵੀ ਆਪਾਂ ਸੱਜਣ ਮਿੱਤਰ ਮਿਲਦੇ ਸੀਗੇ, ਬ੍ਰੇਕਫਾਸਟ ਜਿੱਦਾਂ ਪਰੌਠਿਆਂ ਦਾ ਹੁੰਦਾ ਸੀਗਾ।
ਜੀ। ਜੀ। ਵਾਹ,
ਤੇ ਭਾਈ ਤੁਹਾਨੂੰ ਸਹੀ ਗੱਲ ਦੱਸੀ, ਆਪਾਂ ਨੂੰ ਬਣਾਉਣੇ ਹੀ ਇਹ ਆਉਂਦੇ ਸੀ, ਤਾਂ ਆਪਾਂ ਇਹ ਸਟਾਰਟ ਕੀਤਾ ਕੰਮ ਭਾਜੀ।
<laughs> ਕਿਆ ਬਾਤ ਹੈ ਜੀ, ਕਿਆ ਬਾਤ ਹੈ
ਕਿਉਂ ਉਹ ਆਪਾਂ ਮਤਲਬ ਕੁਝ ਹੋਰ ਸਟਾਰਟ ਕਰਦੇ, ਉਹਦੇ ਵਾਸਤੇ ਭਾਜੀ ਆਪਾਂ ਨੂੰ ਕੋਈ ਬੰਦਾ ਹਾਇਰ ਕਰਦੇ ਜਾਂ ਕੁਝ ਵੀ ਆ, ਹਨਾ।
ਜੀ। ਜੀ ਜੀ ਜੀ।
ਤੇ ਸਟਾਰਟਿੰਗ ਵਿੱਚ ਉਹ ਕਰਨਾ ਭਾਜੀ ਫਿਰ ਔਖਾ ਹੋ ਜਾਂਦਾ ਆ। ਆਪਾਂ ਨੂੰ ਇਹ ਚੀਜ਼ ਆਉਂਦੀ ਸੀ ਤਾਂ ਭਾਜੀ ਆਪਾਂ ਇੱਥੇ ਆ ਕੇ ਬਹਿ ਗਏ ਆ ਭਾਜੀ।
ਕਿਆ ਬਾਤ ਹੈ ਜੀ, ਕਿਆ ਬਾਤ ਹੈ। ਕਿੰਨਾ ਸਮਾਂ ਹੋ ਗਿਆ ਭਾਈ ਤੁਹਾਨੂੰ ਇੱਥੇ ਕੰਮ ਕਰਦਿਆਂ ਨੂੰ?
ਆਪਾਂ ਨੂੰ ਭਾਜੀ ਆਲਮੋਸਟ ਤਿੰਨ ਮਹੀਨੇ ਹੋ ਗਏ ਆ।
ਅੱਛਾ, ਵਧੀਆ ਰਿਸਪੌਂਸ ਮਿਲ ਰਿਹਾ ਲੋਕਾਂ ਕੋਲੋਂ?
ਹਾਂਜੀ ਠੀਕ ਆ ਭਾਜੀ, ਚਲੋ ਮਤਲਬ ਪਹਿਲਾਂ ਨਾਲੋਂ day by day day by day ਭਾਜੀ ਉੱਪਰ ਵਾਲੇ ਦੀ ਕਿਰਪਾ ਹੋ ਰਹੀ ਆ।
ਜੀ।
ਤੇ ਬਾਕੀ ਭਾਜੀ ਹੌਲੀ ਹੌਲੀ ਤੁਹਾਨੂੰ ਪਤਾ ਹੀ ਆ, ਟਾਈਮ ਲੱਗਦਾ ਹਰ ਚੀਜ਼ ਨੂੰ ਭਾਜੀ।
ਤੇ ਭਾਜੀ ਕਿੰਨੀਆਂ ਕੀ ਕੀ ਆਈਟਮਸ ਨੇ ਸਾਡੇ ਕੋਲ ਖਾਣ ਦੇ ਵਿੱਚ? ਜਿੱਦਾਂ ਪਰਾਂਠੇ ਦੇ ਵਿੱਚ ਕਿੰਨੇ ਆਈਟਮਾਂ ਨੇ?
ਆਈਟਮ ਭਾਜੀ ਸਭ ਤੋਂ ਪਹਿਲਾਂ ਆਪਾਂ ਜਿੱਦਾਂ ਚਾਹ ਦੇ ਪਰਾਠੇ ਸਟਾਰਟ ਕੀਤੇ ਸੀ। ਪਰਾਠਿਆਂ ਦੇ ਵਿੱਚ ਆਪਣੇ ਕੋਲ ਭਾਜੀ ਆਲੂ, ਗੋਭੀ, ਮੂਲੀ, ਪਿਆਜ਼ ਮਿਕਸ, ਪਨੀਰ, ਸਾਰੇ ਪਰੌਂਠੇ ਜਿੰਨੇ ਭਾਜੀ ਆਪਣੇ ਨਾਰਮਲ ਹੁੰਦੇ ਉਹ ਹੈਗੇ ਆ।
ਜੀ, ਕਿਆ ਬਾਤ ਹੈ ਜੀ, ਕਿਆ ਬਾਤ।
ਤੇ ਉਸ ਤੋਂ ਬਾਅਦ ਭਾਜੀ ਫਿਰ ਆਪਾਂ ਦੇਸੀ ਘੀ ਦੀ ਚੂਰੀ ਸਟਾਰਟ ਕੀਤੀ ਆ।
ਅੱਛਾ, ਦੇਸੀ ਘਿਓ ਦੀ ਚੂਰੀ, ਕਿਆ ਬਾਤ ਹੈ ਜੀ, ਬੜੀ ਯੂਨੀਕ ਹੈ।
ਹਾਂਜੀ ਬਿਲਕੁਲ ਬਿਲਕੁਲ, ਕਿ ਯੂਨੀਕ ਜੀ ਆਈਟਮ ਆ ਭਾਜੀ ਬਿਲਕੁਲ।
ਹਾਂ,
ਤੇ ਉਸ ਤੋਂ ਬਾਅਦ ਭਾਜੀ ਸੀਜ਼ਨਲ ਆਈਟਮ ਜਿੱਦਾਂ ਆਪਣੀ ਸਾਗ ਮੱਕੀ ਦੀ ਰੋਟੀ ਆਪਾਂ ਉਹ ਸਟਾਰਟ ਕੀਤੀ ਹੁਣ।
ਇੱਧਰ ਬਾਈ ਹੁਣੀ ਮੇਰੇ ਖਿਆਲ ਨਾਲ ਚਾਹ ਬਣਾ ਰਹੇ ਨੇ। ਇਹਨਾਂ ਕੋਲੇ ਸਾਗ ਔਰ ਮੱਕੀ ਦੀ ਰੋਟੀ ਵੀ ਮਿਲਦੀ ਆ, ਨਾਲ ਮੈਗੀ ਵੀ ਹੈ, ਪਰੌਂਠੇ ਵੀ ਹੈ, ਹਰ ਤਰ੍ਹਾਂ ਦੀ ਚੀਜ਼ ਬਾਈ ਉਹਨਾਂ ਕੋਲ। ਬਾਈ, ਦੇਸੀ ਘਿਓ I think ਤੁਸੀਂ ਯੂਜ਼ ਕਰਦੇ ਹੋ।
ਹਾਂਜੀ
ਦੇਸੀ ਘਿਓ ਬਾਈ ਉਹਨਾਂ ਰੱਖਿਆ, ਅਮੂਲ ਤੇ ਵੇਰਕਾ।
ਹਾਂਜੀ, ਦੋਵੇਂ ਹੈਗੇ ਭਾਜੀ ਆਪਣੇ ਕੋਲ, ਜਿੱਦਾਂ ਦਾ ਕਿਸੇ ਦੀ ਪਸੰਦ ਹੋਵੇ ਭਾਜੀ ਉਦਾਂ ਦਾ ਆਪਾਂ।
ਵਾਹ ਜੀ ਵਾਹ। ਤੇ ਬਈ ਆਪਣਾ ਜਿੱਦਾਂ ਮੱਕੀ ਦੀ ਰੋਟੀ ਔਰ ਸਰੋਂ ਦਾ ਸਾਗ, ਉਹਦਾ ਪ੍ਰਾਈਸ ਕੀ ਰਹਿੰਦਾ ਜੀ?
ਉਹਦਾ ਪ੍ਰਾਈਸ ਭਾਜੀ ਫੁੱਲ ਪਲੇਟ ਦਾ ਇੱਕ ਸੌ ਪੰਜਾਹ ਪ੍ਰਾਈਸ ਹੈ ਭਾਜੀ ਫੁੱਲ ਪਲੇਟ ਦਾ।
ਅੱਛਾ, ਇੱਕ ਸੌ ਪੰਜਾਹ ਫੁੱਲ ਪਲੇਟ ਹੈ ਜੀ।
ਹਾਂਜੀ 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 ਭਾਜੀ।
ਤੇ ਪਰਾਂਠਾ ਵਗੈਰਾ ਜਿੱਦਾਂ ਉਹ ਕਿੰਨੇ ਤੋਂ ਸਟਾਰਟ?
ਪਰੌਂਠਾ ਭਾਜੀ ਆਪਣੇ ਕੋਲ ਚਾਲੀ ਕੁ ਰੁਪਏ ਤੋਂ ਸਟਾਰਟ ਹੋ ਜਾਂਦਾ ਆ।
ਆਲੂ ਵਾਲਾ ਪਰੌਂਠਾ
ਹਾਂਜੀ, ਨਾਰਮਲ ਪਰੌਂਠਾ ਚਾਲੀ ਕੁ ਰੁਪਏ ਤੋਂ ਸਟਾਰਟ ਹੋ ਜਾਂਦਾ, ਬਾਕੀ ਫਿਰ ਜਿੱਦਾਂ ਜਿੱਦਾਂ ਦਾ ਪਰੌਂਠਾ ਉਸ ਹਿਸਾਬ ਨਾਲ ਭਾਜੀ ਰੇਟ ਹੋ ਜਾਂਦਾ ਆ।
ਜੀ। ਤੇ ਭਾਜੀ ਹੁਣ ਸਾਨੂੰ ਤੁਸੀਂ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ ਖਵਾ ਦਿਓ ਜੀ, ਆਪਾਂ ਦੇਖਦੇ ਹਾਂ ਜੀ DUBAI ਤੋਂ ਆ ਕੇ ਬਾਈ ਹੋਣਾ ਦੇ ਹੱਥਾਂ 'ਚ ਕਿਹੜਾ ਜਾਦੂ ਹੈ ਜਿਹੜੇ ਕਿ ਇੰਨੇ ਲੋਕ ਫੈਨ ਹੋਏ ਪਏ ਨੇ ਤੁਹਾਡੇ, ਕਿ ਬਾਈ ਹੋਣੀ ਬਹੁਤ ਟੇਸਟੀ ਖਾਣਾ ਬਣਾਉਂਦੇ ਨੇ, ਤੇ ਆਪਾਂ ਜ਼ਰੂਰ ਟੇਸਟ ਕਰਾਂਗੇ।
ਜ਼ਰੂਰ ਭਾਜੀ, ਜ਼ਰੂਰ ਜੀ, ਜ਼ਰੂਰ ਜ਼ਰੂਰ ਭਾਜੀ, ਉੱਪਰ ਵਾਲੇ ਦੀ ਕਿਰਪਾ ਆ ਭਾਜੀ, ਬਸ ਲੱਗੇ ਹੋਏ ਆ ਕਿਰਤ ਕਰਨ ਭਾਜੀ।
ਬਿਲਕੁਲ ਜੀ
ਹਾਫ ਡਨ ਹੁੰਦੀ ਆ ਤੇ ਬਾਕੀ ਕੁਛ ਇੱਥੇ ਜਿੱਦਾਂ ਘੇ ਲਾ ਕੇ ਗਰਮ ਕਰਕੇ ਦੇਈਦੀ ਆ।
ਜੀ, ਕਿਆ ਬਾਤ ਹੈ ਭਾਜੀ।
ਭਾਜੀ ਸੱਚੀ ਗੱਲ ਦੱਸੀ, ਆਪਾਂ ਨੂੰ ਮੱਕੀ ਦੀ ਰੋਟੀ ਤੇ ਨਹੀਂ ਬਣਾਉਣੀ ਆਉਂਦੀ ਹੈਗੀ।
ਅੱਛਾ,
ਹਾਂਜੀ ਹਾਂਜੀ, ਤੇ ਉਹ ਭਾਜੀ ਮਾਤਾ ਹੁਣੀ ਕਰਦੇ ਆ।
ਬਾਈ ਉਹਨਾਂ ਲਾਤਾ ਜੀ ਉੱਪਰ ਅਮੂਲ ਦਾ ਦੇਸੀ ਘਿਓ।
ਹਾਂਜੀ ਭਾਜੀ।
ਬਾਕੀ ਬਾਈ ਇੱਕ ਵਾਰੀ ਆਪਣਾ ਐਡਰੈਸ ਦੱਸ ਦਿਓ ਜੀ, ਕਿ ਐਡਰੈਸ ਕੀ ਹੈ ਜੀ ਤੁਹਾਡਾ?
ਹਾਂਜੀ ਭਾਜੀ, ਇਹ ਆਪਾਂ ਜਲੰਧਰ ਵਿੱਚ ਮਾਡਲ ਟਾਊਨ ਵਿੱਚ ਹੈਗੇ ਆ।
ਜੀ
ਜਲੰਧਰ ਮਾਡਲ ਟਾਊਨ ਵਿੱਚ ਭਾਜੀ ਬਰਗਰ ਕਿੰਗ ਦੇ ਬਿਲਕੁਲ ਸਾਹਮਣੇ ਆਪਾਂ ਹੈਗੇ ਆ।
ਜੀ,
ਬਰਗਰ ਕਿੰਗ ਦੀ ਲੋਕੇਸ਼ਨ ਭਰ ਕੇ ਆਪਾਂ ਇੱਥੇ ਪਹੁੰਚ ਸਕਦੇ ਆ ਭਾਜੀ, ਜਲੰਧਰ ਮਾਡਲ ਟਾਊਨ ਵਿੱਚ।
ਠੀਕ ਹੈ ਜੀ। ਇੱਧਰ ਹੋਰ ਵੀ ਸਾਰੇ ਫੂਡ ਵਗੈਰਾ ਲੱਗੇ ਨੇ।
ਹਾਂਜੀ ਭਾਜੀ।
ਆਹ ਸਾਰੀ ਮਾਰਕੀਟ ਹੈ ਜੀ, ਮਾਰਕੀਟ ਦੇ ਨਾਲ ਹੀ ਇੱਧਰ ਤੁਹਾਨੂੰ ਬਾਈ ਹੁਣੀ ਮਿਲਣਗੇ।
ਹਾਂਜੀ,
ਇੱਧਰ ਲੱਗ ਰਿਹਾ ਮੱਕੀ ਦੀ ਰੋਟੀ, ਬੜੀ ਕਰਾਰੀ ਜੀ ਰੋਟੀ ਹੈ,
ਆਪਣਾ ਘਰ ਵਾਲਾ ਵਾਈਟ ਬਟਰ ਹੈਗਾ ਜਿਹਨੂੰ ਆਪਾਂ ਮੱਖਣੀ ਕਹਿ ਦਿੰਦੇ ਆ।
ਬਹੁਤ ਜ਼ਿਆਦਾ ਟੇਸਟੀ ਹੈ। ਸਾਗ ਬਹੁਤ ਜ਼ਿਆਦਾ ਟੇਸਟੀ ਹੈ ਬਾਈ ਉਹਨਾਂ ਕੋਲੇ। ਘਰ ਦਾ ਸਾਗ ਆ, ਉੱਪਰੋਂ ਘਰ ਦਾ ਮੱਖਣ, ਮੱਕੀ ਦੀ ਰੋਟੀ, ਵਾਹ, ਬਹੁਤ ਸਵਾਦ ਹੈ ਜੀ। ਸਾਰੇ ਜਣੇ ਜ਼ਰੂਰ ਖਾ ਕੇ ਜਾਇਓ। ਮਾਡਲ ਟਾਊਨ 'ਚ ਬਾਈ ਹੋਣੀ ਹੈਗੇ ਨੇ, ਐਡਰੈਸ ਤੁਹਾਨੂੰ ਦੱਸਤਾ। ਬਾਕੀ ਆਪਣੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।